ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਵਿਤਾ ਪੇਸ਼ ਕਰਨ ਲੱਗਿਆ। ਜਿਸ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਿਤਾ ਮਹਿਤਾ ਕਾਲੂ ਜੀ ਨੇ 20 ਰੁਪਈਏ ਦੇ ਕੇ ਵਪਾਰ ਕਰਨ ਦੀ ਖਾਤਰ ਭੇਜਿਆ, ਗੁਰੂ ਨਾਨਕ ਦੇਵ ਜੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਚੂਹੜਕਾਣੇ ਮੰਡੀ ਦੇ ਵਿੱਚ ਪਹੁੰਚਿਆ। ਉੱਥੇ 20 ਰੁਪਈਏ ਦਾ ਲੰਗਰ ਲਾਇਆ। ਸਾਧਾਂ ਨੂੰ ਪਰਖ ਕੇ, ਭੁੱਖੇ ਸਾਧੂਆਂ ਨੂੰ ਪਰਖ ਕੇ, ਪਹਿਲਾਂ ਉਹਨਾਂ ਦੀ ਪਰਖ ਕੀਤੀ, ਫਿਰ ਉਹਨਾਂ ਨੂੰ ਭੋਜਨ ਛਕਾਇਆ। ਜਿਵੇਂ ਚੂਹੜਕਾਣੇ ਮੰਡੀ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ, ਉਸ ਵੇਲੇ ਦੀ ਕਵਿਤਾ ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। 20 ਰੁਪਈਏ ਦੇ ਕੇ ਜਾ ਪਿਤਾ ਨੇ ਘੱਲਿਆ, 20 ਰੁਪਈਏ ਦੇ ਕੇ ਜਾ ਪਿਤਾ ਨੇ ਘੱਲਿਆ, ਬਾਲੇ ਮਰਦਾਨੇ ਨੂੰ ਲੈ ਸੰਗ ਚੱਲਿਆ, ਬਾਲੇ ਮਰਦਾਨੇ ਨੂੰ ਲੈ ਸੰਗ ਚੱਲਿਆ। ਉਹ ਚੂਹੜਕਾਣੇ ਮੰਡੀ ਡੇਰੇ ਲਾ ਤੇ ਗੁਰੂ ਨੇ, ਚੂਹੜਕਾਣੇ ਮੰਡੀ ਡੇਰੇ ਲਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਛਕਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਛਕਾ ਤੇ ਗੁਰੂ ਨੇ। ਮਨ ਵਿੱਚ ਖੜ੍ਹ, ਮਨ ਵਿੱਚ ਖੜ੍ਹ ਕਰਦਾ ਵਿਚਾਰਿਆ, ਚੰਗੇ ਪਾਸੇ ਲਾਵਣੀ ਪਿਤਾ ਦੀ ਕਾਰ ਐ, ਚੰਗੇ ਪਾਸੇ ਲਾਵਣੀ ਪਿਤਾ ਦੀ ਕਾਰ ਐ। ਬਾਲਾ ਮਰਦਾਨਾ ਆਰੇ ਲਾ ਤੇ ਗੁਰਾਂ ਨੇ, ਬਾਲਾ ਮਰਦਾਨਾ ਆਰੇ ਲਾ ਤੇ ਗੁਰਾਂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰਾਂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰਾਂ ਨੇ। ਮਿੰਨਾ ਮਿੰਨਾ ਮੁਖੋਂ ਮੁਸਕਰਾਉਂਦੇ ਫਿਰਦੇ, ਮਿੰਨਾ ਮਿੰਨਾ ਮੁਖੋਂ ਮੁਸਕਰਾਉਂਦੇ ਫਿਰਦੇ, ਸਾਧੂਆਂ ਨੂੰ ਭੋਜਨ ਛਕਾਉਂਦੇ ਫਿਰਦੇ, ਸਾਧੂਆਂ ਨੂੰ ਭੋਜਨ ਛਕਾਉਂਦੇ ਫਿਰਦੇ। ਪੰਗਤਾਂ 'ਚ ਸਾਧੂ ਜਾ ਬਹਾ ਤੇ ਗੁਰੂ ਨੇ, ਪੰਗਤਾਂ 'ਚ ਸਾਧੂ ਜਾ ਬਿਠਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ। ਆਖਦੇ ਆ ਮੁਖੋਂ ਕੋਈ ਭੁੱਖਾ ਰਹੇ ਨਾ, ਆਖਦੇ ਆ ਮੁਖੋਂ ਕੋਈ ਭੁੱਖਾ ਰਹੇ ਨਾ, ਮੇਰੀ ਇਹ ਤਮੰਨਾ ਕੋਈ ਭੁੱਖ ਸਹੇ ਨਾ, ਮੇਰੀ ਇਹ ਤਮੰਨਾ ਕੋਈ ਭੁੱਖ ਸਹੇ ਨਾ। ਦੇਖੋ ਕੈਸੇ ਕੌਤਕ ਰਚਾ ਤੇ ਗੁਰੂ ਨੇ, ਦੇਖੋ ਕੈਸੇ ਕੌਤਕ ਰਚਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ। ਨਾਨਕ ਦੀ ਚਾਰੇ ਪਾਸੇ ਧੰਨ ਧੰਨ ਐ, ਨਾਨਕ ਦੀ ਚਾਰੇ ਪਾਸੇ ਧੰਨ ਧੰਨ ਐ, ਦੇਖ ਕੇ ਤੇ ਲੋਕ ਹੋ ਗਏ ਪਰਸੰਨ ਐ, ਦੇਖ ਕੇ ਤੇ ਲੋਕ ਹੋ ਗਏ ਪਰਸੰਨ ਐ। ਗਿਆਨ ਵਾਲੇ ਦੀਪਕ ਜਗਾ ਤੇ ਗੁਰੂ ਨੇ, ਗਿਆਨ ਵਾਲੇ ਦੀਪਕ ਜਗਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ। ਚੂੜਕਾਣਾ ਤਾਂ ਹੀ ਮਸ਼ਹੂਰ ਹੋ ਗਿਆ, ਚੂੜਕਾਣਾ ਤਾਂ ਹੀ ਮਸ਼ਹੂਰ ਹੋ ਗਿਆ, ਮਸ਼ਹੂਰ ਦੁਨੀਆ 'ਚ ਦੂਰ ਦੂਰ ਹੋ ਗਿਆ, ਮਸ਼ਹੂਰ ਦੁਨੀਆ 'ਚ ਦੂਰ ਦੂਰ ਹੋ ਗਿਆ। 20 ਰੁਪਈਏ ਸਾਧਾਂ ਲੇਖੇ ਲਾਤੇ ਗੁਰਾਂ ਨੇ, ਓ 20 ਰੁਪਈਏ ਸਾਧਾਂ ਲੇਖੇ ਲਾਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਛਕਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ। ਆਖਦੇ ਆ ਕੋਈ ਅੱਲਾ ਦਾ ਯਾਰ ਐ, ਆਖਦੇ ਆ ਇਹ ਤਾਂ ਕੋਈ ਅੱਲਾ ਦਾ ਯਾਰ ਐ, ਰਾਮ ਨਾਲ ਇਹਦੇ ਮੇਲ ਦੇ ਨਿਹਾਰਿਆ, ਰਾਮ ਨਾਲ ਇਹਦੇ ਮੇਲ ਦੇ ਨਿਹਾਰਿਆ। ਸਾਧੂ ਕੋਲੋਂ ਸੰਦ ਲਖਵਾ ਤੇ ਗੁਰੂ ਨੇ, ਓ ਸਾਧੂ ਕੋਲੋਂ ਸੰਦ ਲਖਵਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ। ਸੱਚਾ ਸੌਦਾ ਕਰਕੇ ਵਿਖਾਤਾ ਗੁਰੂ ਨੇ, ਉਹ ਸੱਚਾ ਸੌਦਾ ਕਰਕੇ ਵਿਖਾਤਾ ਗੁਰੂ ਨੇ, ਪੂਰਾ ਮੁੱਲ ਪੈਸੇ ਦਾ ਪਵਾਤਾ ਗੁਰੂ ਨੇ, ਪੂਰਾ ਮੁੱਲ ਪੈਸੇ ਦਾ ਪਵਾਤਾ ਗੁਰੂ ਨੇ। ਘਰ ਵੱਲ ਫੇਰ ਚਾਲੇ ਪਾਤੇ ਗੁਰੂ ਨੇ, ਘਰ ਵੱਲ ਫੇਰ ਚਾਲੇ ਪਾਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ, ਭੁੱਖੇ ਸਾਧੂਆਂ ਨੂੰ ਲੰਗਰ ਲਗਾ ਤੇ ਗੁਰੂ ਨੇ।
ਜੇ ਕਿਸੇ ਵੀਰ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹੈ। ਮੇਰੀ ਕਵਿਤਾ ਚੰਗੀ ਲੱਗੀ, ਅੱਗੇ ਗਰੁੱਪਾਂ ਵਿੱਚ ਸ਼ੇਅਰ ਕਰਿਓ। ਮੇਰੇ ਪੇਜ ਦਾ ਨੰਬਰ ਹੈ Kavisher Sadhu Singh Bhagike YouTube 'ਤੇ। ਇੰਨਾ ਕੁਝ ਕਹਿੰਦੇ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।